ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਉੱਪਰ Gurpreet vlogs ਤੇ। ਤੇ ਅੱਜ ਸ਼ੁਰੂ ਕਰਦੇ ਹਾਂ ਨਵਾਂ ਵਲੌਗ, ਚਿੜੀਆਂ ਦੇ ਦਾਣੇ। ਇੱਕ ਨਾ ਆਸ ਹੁੰਦੀ ਹੈ ਨਾ ਜਿਹੜੀ, ਉਹ ਕਦੇ ਵੀ ਕਿਸੇ ਦੀ ਟੁੱਟਣ ਨਹੀਂ ਦੇਣੀ ਚਾਹੀਦੀ। ਤੇ ਇਹ ਇਕੱਲੀ ਇਨਸਾਨਾਂ ਦੀ ਆਸ ਨਹੀਂ ਹੁੰਦੀ, ਇਨਸਾਨਾਂ ਨੂੰ ਹੀ ਆਸ ਨਹੀਂ ਹੁੰਦੀ, ਜਾਨਵਰਾਂ ਨੂੰ, ਪੰਛੀਆਂ ਨੂੰ ਵੀ ਸਾਡੇ ਤੋਂ, ਇਨਸਾਨਾਂ ਤੋਂ ਆਸ ਹੁੰਦੀ ਆ। ਮੈਂ ਜਦੋਂ ਵੀ ਉੱਪਰ ਦਾਣਾ ਲੈ ਕੇ ਜਾਂਦੀ ਹਾਂ ਤੇ ਚਿੜੀਆਂ, ਕਾਂ, ਘੁੱਗੀਆਂ, ਤੋਤੇ ਇਕੱਠੇ ਹੋ ਜਾਂਦੇ ਆ ਨਾ, ਤੇ ਮੈਨੂੰ ਲੱਗਦਾ ਵੀ ਉਹਨਾਂ ਨੂੰ ਇੱਕ ਆਸ ਹੁੰਦੀ ਆ ਕਿ ਸਾਨੂੰ ਇੱਥੋਂ ਖਾਣ ਨੂੰ ਕੁਝ ਮਿਲਣਾ ਹੈ। ਤੇ ਉਹ ਆਸ ਜਿਹੜੀ ਹੈ ਉਹ ਬਰਕਰਾਰ ਰੱਖਣੀ ਚਾਹੀਦੀ ਹੈ। ਇੱਧਰ ਪਾਣੀ ਵਾਲੀ ਬੋਟਲ ਬਹੁਤ ਜ਼ਰੂਰੀ ਹੈ, ਗਰਮੀ ਦੇ ਵਿੱਚ ਆਪਣੇ ਆਪ ਨੂੰ ਪਾਣੀ ਪੀਂਦੇ ਰਹਿਣਾ, ਹਾਈਡਰੇਟ ਰੱਖਣਾ। ਤੇ ਲਓ ਜੀ, ਚੱਲਦੇ ਹਾਂ ਉੱਪਰ ਚਿੜੀਆਂ ਦਾ ਦਾਣਾ ਲੈ ਕੇ। ਤੇ ਉਮੀਦ ਕਰਦੀ ਹਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵੀ ਕਰੋਗੇ, ਲਾਈਕ ਕਰੋਗੇ ਤੇ ਪਿਆਰਾ ਜਿਹਾ ਆਪਣਾ ਇੱਕ ਕਮੈਂਟ ਕਰੋਗੇ। ਸਵੇਰ ਅੱਜ ਬਹੁਤ ਸੋਹਣੀ ਆ, ਵਾਕ ਮੈਂ ਕਰ ਰਹੀ ਹਾਂ। ਤੇ ਇੱਧਰ ਚੈੱਕ ਕਰੋ, ਰਾਤੀ ਜਿਹੜਾ ਦਹੀਂ ਆਪਾਂ ਜਮਾਇਆ ਸੀ, ਬਹੁਤ ਸੋਹਣਾ ਦਹੀਂ ਜੰਮ ਗਿਆ ਹੈ। ਤੇ ਅਜੇ ਗੈਸ ਤੇ, ਚੁੱਲ੍ਹੇ ਤੇ ਜਿਹੜਾ ਕਹਿੰਦੇ ਹੁੰਦੇ ਨਾ ਆਪਾਂ, ਕੁਛ ਵੀ ਨਹੀਂ ਧਰਿਆ। ਅਜੇ ਸਿਰਫ ਇੱਧਰ ਠੰਡਾ ਪਾਣੀ ਬਣਾਇਆ ਏ ਵਾਟਰ ਕੂਲਰ ਦੇ ਵਿੱਚ। ਤੇ ਵਾਸ਼ ਬੇਸਿਨ ਪੂਰਾ ਨੀਟ ਐਂਡ ਕਲੀਨ, ਸਾਫ ਸਫਾਈ ਦਾ ਪ੍ਰੋਪਰ ਧਿਆਨ ਰੱਖਿਆ ਕਰੋ। ਤੇ ਅੱਜ ਅਸੀਂ ਬਣਾਉਣੀ ਹੈ ਖਿਚੜੀ। ਤੇ ਪਹਿਲਾਂ ਅਸੀਂ ਥੋੜਾ ਜਿਹਾ ਉੱਪਰ ਚਿੜੀਆਂ ਨੂੰ ਦਾਣਾ ਪਾਣੀ ਰੱਖ ਆਈਏ, ਫਿਰ ਅਸੀਂ ਬਣਾਵਾਂਗੇ ਖਿਚੜੀ। ਲਓ ਜੀ, ਸੂਰਜ ਦੇਵਤਾ ਜੀ ਨੂੰ ਚੈੱਕ ਕਰੋ। ਤੇ ਅੱਜ ਕੱਲੇ ਦਾਣੇ ਹੀ ਮਿਲੇ ਨੇ ਮੈਨੂੰ, ਡੈਡੀ ਕੋਲੋਂ ਮੰਗਵਾਉਣੀ ਹੁੰਦੀ ਆ ਮੈਂ। ਤੇ ਗਰਮੀ 'ਚੋਂ ਵੀ ਜ਼ਿਆਦਾ ਦੂਰ ਨਹੀਂ ਗਏ, ਜਿੰਨਾ ਕੁ ਬਣਦਾ ਸਰਦਾ ਦਾਣਾ ਜ਼ਰੂਰ ਪਾਇਆ ਕਰੋ। ਪਾਣੀ ਮੈਂ ਰੱਖਦੀ ਹਾਂ ਧੋ ਕੇ ਇਹਦੇ ਵਿੱਚ। ਤੇ ਵਿਊ ਚੈੱਕ ਕਰੋ, ਕਿੰਨਾ ਸੋਹਣਾ ਸੂਰਜ ਲੱਗਦਾ ਏ ਜਦੋਂ ਨਿਕਲਦਾ ਏ, ਤੇ ਜਦੋਂ ਫਿਰ ਅੱਗ ਦਾ ਗੋਲਾ ਬਣ ਜਾਂਦਾ ਏ ਨਾ, ਉਦੋਂ ਫਿਰ ਆਹ ਵਾਹਿਗੁਰੂ, ਸਾਰੇ ਦਿਨ ਜ਼ਰੂਰੀ ਨੇ। ਲਓ ਜੀ, ਪਤਾ ਲੱਗ ਗਿਆ ਏ। ਇਹ ਹੁੰਦੀ ਏ ਆਸ, ਉਮੀਦ, ਜਿਹੜੀ ਨਾ ਟੁੱਟਣ ਨਹੀਂ ਦੇਣੀ ਚਾਹੀਦੀ। ਦੇਖ ਲਓ, ਇੱਕ ਉਹ ਸਾਹਮਣੇ ਬੈਠਾ ਏ ਤੇ ਇੱਧਰ ਦੇਖੋ, ਇਹਨੂੰ ਪਤਾ ਲੱਗ ਜਾਂਦਾ ਏ ਕਿ ਮੈਂ ਆ ਗਈ ਹਾਂ। ਤੇ ਇਹ ਲਓ ਜੀ, ਇਹ ਆ ਉਮੀਦ, ਇਹ ਆ ਕੁਦਰਤ। ਤੇ ਕੁਦਰਤ ਦੇ ਨਾਲ ਪਿਆਰ ਕਰਨਾ ਬਹੁਤ ਜ਼ਰੂਰੀ ਆ। ਦੇਖੋ, ਇਸ ਕਲੋਨੀ ਦੇ ਵਿੱਚ ਨਾ ਜਿੱਥੇ ਮੈਂ ਰਹਿੰਦੀ ਹਾਂ, ਪੰਛੀ ਬਹੁਤ ਨੇ। ਤੁਸੀਂ ਕਹੋਗੇ ਕਿ ਇਹ ਰੋਜ਼ ਪੰਛੀਆਂ ਦਾ ਹੀ ਦਿਖਾਉਂਦੇ ਆ, ਹਨਾ? ਮੈਨੂੰ ਵਧੀਆ ਲੱਗਦੇ ਆ। ਮੈਨੂੰ ਇਹਨਾਂ ਚੀਜ਼ਾਂ ਨਾਲ, ਸੱਚੀ ਦੱਸਾਂ ਨਾ, ਇੱਧਰ ਦੇਖੋ, ਮੈਨੂੰ ਇਹਨਾਂ ਚੀਜ਼ਾਂ ਨਾਲ ਪਿਆਰ ਆ। ਦੇਖੋ ਜੀ, ਲੜਾਈਆਂ, ਝਗੜੇ ਤੇ ਪਿਆਰ ਤੇ ਉਮੀਦਾਂ ਸਾਰਿਆਂ ਦੀਆਂ ਜਗਦੀਆਂ ਰਹਿਣ। ਤੇ ਛੋਟੀਆਂ ਛੋਟੀਆਂ ਗੱਲਾਂ ਇਹੀ ਹੁੰਦੀਆਂ ਨੇ। ਬਾਕੀ ਜੀ ਗਲੇ ਨੂੰ ਥੋੜ੍ਹਾ ਜਿਹਾ ਹੈਗੀ ਆ। ਬਾਕੀ ਇਹ ਹੈ ਕਿ ਵਲੋਗਿੰਗ ਦੇ ਵਿੱਚ ਹਾਲੇ ਥੋੜ੍ਹੇ ਜਿਹੇ ਕੱਚੇ ਆ, ਪੱਕ ਜਾਵਾਂਗੇ, ਪਿਆਰ ਦਿਓਗੇ, ਲਾਈਕ ਕਰੋਗੇ ਤੇ ਜ਼ਰੂਰ ਅੱਗੇ ਵਧਾਂਗੇ। ਨਹੀਂ ਤੇ ਫਿਰ ਦੇਖੋ, ਲਾਲਚ ਕਿਸੇ ਨੂੰ ਨਹੀਂ ਹੁੰਦਾ, ਕਿਸੇ ਨੂੰ ਕੋਈ ਇਹ ਨਹੀਂ ਹੁੰਦਾ ਕਿ ਹਾਂ ਵੀ ਅਸੀਂ ਪਤਾ ਨਹੀਂ ਕਿੰਨਾ ਕੁ ਅਮੀਰ ਹੋ ਜਾਣਾ ਇਹਨਾਂ ਚੀਜ਼ਾਂ ਤੋਂ, ਹੈ ਨਾ। ਬਸ ਇੱਕ ਇਹ ਹੁੰਦਾ ਕਿ ਆਪਾਂ ਨੂੰ ਇੱਕ ਪਲੇਟਫਾਰਮ ਮਿਲਿਆ ਹੁੰਦਾ ਏ, ਸਾਨੂੰ ਆਪਣੇ ਦਿਲ ਦੀਆਂ ਭਾਵਨਾਵਾਂ ਨੂੰ ਬਿਆਨ ਕਰਨ ਦਾ ਇੱਕ ਪਲੇਟਫਾਰਮ ਮਿਲਦਾ ਹੈ ਨਾ, ਤੇ ਜ਼ਰੂਰ ਬੋਲ ਲੈਣਾ ਚਾਹੀਦਾ ਹੈ। ਇਹ ਦੇਖੋ ਜੀ ਕੁਦਰਤ, ਇਹਨਾਂ ਚੀਜ਼ਾਂ ਨੂੰ ਦੇਖ ਕੇ ਜੋ ਸਵੇਰੇ ਸਵੇਰੇ ਸਕੂਨ ਮਿਲਦਾ ਹੈ ਨਾ, ਉਹ ਕਿਤੇ ਵੀ ਨਹੀਂ ਹੈਗਾ ਮੇਰੇ ਅੰਦਾਜ਼ੇ ਦੇ ਨਾਲ। ਬਾਕੀ ਜੀ ਸੋਚ ਹਰ ਇੱਕ ਦੀ ਆਪੋ ਆਪਣੀ ਆ। ਇਹ ਸਿਰਫ ਇੱਕ ਇੱਕ ਮੈਂ ਇੱਕ ਪਲੇਟਫਾਰਮ ਲਿਆ ਏ, ਮੈਨੂੰ ਇਹ ਨਹੀਂ ਕੋਈ ਲਾਲਚ ਹੈਗਾ ਕਿ ਮੈਂ ਜੀ ਆਪਣੇ ਚੈਨਲ ਤੋਂ ਪਤਾ ਨਹੀਂ ਕਿੰਨਾ ਕੁ ਪੈਸਾ ਕਮਾ ਲਾਂਗੀ ਜਾਂ ਪਤਾ ਨਹੀਂ ਮੈਂ ਕੀ ਬਣ ਜਾਂਗੀ। ਨਹੀਂ, ਜਿੱਥੇ ਵਾਹਿਗੁਰੂ ਰੱਖਦਾ ਏ ਸਾਨੂੰ ਰਹਿਣਾ ਪੈਂਦਾ ਏ। ਤੇ ਇੱਧਰ ਚੈੱਕ ਕਰੋ ਜੀ ਰੌਣਕਾਂ।
ਮੈਨੂੰ ਤੇ ਇਹਨਾਂ ਚੀਜ਼ਾਂ ਨੂੰ ਦੇਖ ਕੇ ਜਿਹੜਾ ਸਕੂਨ ਮਿਲਦਾ ਹੈ ਨਾ, ਉਹ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦੀ। ਬਸ ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਮੈਨੂੰ ਇਹਨਾਂ ਚੀਜ਼ਾਂ ਨਾਲ ਕਿੰਨਾ ਪਿਆਰ ਹੈ। ਇਹ ਹੈ ਜੀ ਕੁਦਰਤ, ਜਿਹੜੀ ਸਾਡੇ ਨਾ ਹਰ ਪਾਸੇ ਨੇੜੇ ਸਮਾਈ ਆ, ਬਸ ਸਾਨੂੰ ਲੱਭਣ ਦੀ ਲੋੜ ਆ। ਪਾਣੀ ਅੱਜ ਇਹਨਾਂ ਨੂੰ ਮੈਂ ਪਾਵਾਂਗੀ, ਸਾਰੇ ਗਮਲਿਆਂ 'ਚ ਪਾਣੀ ਵੀ ਪਾਵਾਂਗੀ। ਤੇ ਬਸ ਇੱਕ ਇਹ ਪਲੇਟਫਾਰਮ ਆ ਮੇਰੇ ਕੋਲ ਕਿ ਮੈਂ ਤੁਹਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਸ਼ੇਅਰ ਕਰ ਸਕਦੀ ਹਾਂ, ਤੁਹਾਨੂੰ ਆਪਣੇ ਨਾਲ ਜੋੜ ਸਕਦੀ ਹਾਂ, ਠੀਕ ਆ। ਦੂਸਰਾ, ਛੋਟੇ ਛੋਟੇ ਨਿੱਕੇ ਨਿੱਕੇ ਕੰਮਕਾਰ ਤੁਹਾਨੂੰ ਦਿਖਾਉਣਾ ਵਧੀਆ ਵੀ ਲੱਗਣ ਲੱਗ ਪਿਆ ਏ। ਜੀ ਖਿਚੜੀ ਦੇ ਲਈ ਦਾਲ ਜਿਹੜੀ ਉਹ ਭਿਉਂ ਦਿੱਤੀ ਆ, ਇਹ ਹੈਗੀ ਆ ਛੋਲਿਆਂ ਦੀ ਦਾਲ। ਤੇ ਇਹ ਖਿਚੜੀ ਜਿਹੜੀ ਅੱਜ ਮੈਂ ਬਣਾਉਣ ਜਾ ਰਹੇ ਆ ਨਾ ਆਪਾਂ, ਇਹ ਮੈਂ ਤੁਹਾਨੂੰ ਦਿਖਾਵਾਂਗੀ, ਇਹ ਕੁਝ ਅਲੱਗ ਤਰ੍ਹਾਂ ਦੀ ਖਿਚੜੀ ਆ। ਤੇ ਇਹ ਦਾਲ ਨੂੰ ਅੱਵਲ ਤੇ ਵੈਸੇ ਰਾਤ ਨੂੰ ਭਿਉਂ ਕੇ ਰੱਖਣਾ ਚਾਹੀਦਾ ਆ ਛੇ ਤੋਂ ਸੱਤ ਘੰਟੇ, ਪਰ ਸਾਨੂੰ ਰਾਤੀ ਯਾਦ ਨਹੀਂ ਰਿਹਾ ਤੇ ਇਹਨੂੰ ਅਸੀਂ ਹੁਣ ਸਵੇਰ ਦਾ ਭਿਉਂ ਦਿੱਤਾ ਆ। ਤੇ ਇੱਧਰ ਇਹਦੇ ਵਾਸਤੇ ਅਸੀਂ ਕੱਟ ਲਿਆ ਜੀ ਪਿਆਜ਼, ਅਦਰਕ, ਲਸਣ, ਤੇ ਆਪਾਂ ਇਹਨੂੰ ਤੜਕਾ ਲਾਵਾਂਗੇ ਦੇਸੀ ਘਿਓ ਦਾ। ਹਲੋ ਜੀ, ਕੁੱਕਰ ਦੇ ਵਿੱਚ ਦਾਲ ਅਸੀਂ ਪਾ ਦਿੱਤੀ ਹੈ ਜਿਹੜੀ ਅਸੀਂ ਭਿਓਈ ਹੋਈ ਸੀ। ਉਹਨੂੰ ਹੁਣ ਆਪਾਂ ਇੱਕ ਸੀਟੀ ਮਰਵਾਵਾਂਗੇ। ਦਾਲ ਨੂੰ ਧੋ ਕੇ ਤੇ ਉਹਨੂੰ ਆਪਾਂ ਭਿਉਂ ਕੇ ਰੱਖ ਦਿੱਤਾ ਸੀਗਾ। ਵੈਸੇ ਤਾਂ ਇਹ ਪੰਜ ਛੇ ਘੰਟੇ ਰਾਤ ਨੂੰ ਭਿੱਜੀ ਰਵੇ ਤਾਂ ਬਹੁਤ ਵਧੀਆ ਏ, ਪਰ ਜੇ ਨਹੀਂ ਯਾਦ ਰਿਹਾ ਤਾਂ ਸਵੇਰੇ ਭਿਉਂ ਲਓ। ਤੇ ਫਿਰ ਇਹਨੂੰ ਆਪਾਂ ਕੁੱਕਰ ਦੇ ਵਿੱਚ ਇੱਕ ਸੀਟੀ ਮਰਵਾਵਾਂਗੇ। ਗੈਸ ਫੁੱਲ ਹੀ ਆ ਥੱਲਿਓਂ, ਤੇਜ਼ ਕਰਕੇ ਇੱਕ ਸੀਟੀ ਮਰਵਾ ਰਹੇ ਹਾਂ ਅਸੀਂ। ਲਓ ਜੀ, ਹਰਸਿਮਰਨ ਵੀ ਰੈਡੀ ਹੋ ਗਿਆ ਏ ਗੁਰਦੁਆਰਾ ਸਾਹਿਬ ਜਾਣ ਵਾਸਤੇ। ਤੇ ਟਾਈਮ ਹੋ ਗਿਆ ਜੀ ਸਾਢੇ ਸੱਤ ਸਵੇਰ ਦੇ। ਕਿੰਨੇ ਵਜੇ ਸ਼ੁਰੂ ਹੁੰਦਾ ਸੀ ਨਾ? ਅੱਠ ਅੱਠ ਤੋਂ ਦਸ। ਲਓ ਜੀ, ਹਰਸਿਮਰਨ ਤਾਂ ਬਹੁਤ ਖੁਸ਼ ਆ ਕਿਉਂਕਿ ਇਹਨੂੰ ਪਰਮਿਸ਼ਨ ਮਿਲ ਚੁੱਕੀ ਆ। ਚਲੋ ਕੋਈ ਗੱਲ ਨਹੀਂ, ਜਾਓ ਬੇਟਾ, ਗੁਰਦੁਆਰਾ ਸਾਹਿਬ ਜਾ ਰਹੇ ਹੋ, ਕਿਸੇ ਮਾੜੀ ਜਗ੍ਹਾ ਤੇ ਥੋੜਾ ਜਾ ਰਹੇ ਆਪਾਂ, ਹੈ ਨਾ? ਜ਼ਰੂਰ ਜਾਣਾ ਚਾਹੀਦਾ। ਤੇ ਇੱਧਰ ਕੁੱਕਰ ਕਰਤਾ ਜੀ, ਗੈਸ ਥੱਲਿਓਂ ਕਰਤਾ ਜੀ ਬੰਦ, ਤੇ ਕੁੱਕਰ ਨੂੰ ਆਪਾਂ ਇੱਕ ਸੀਟੀ ਮਰਵਾ ਕੇ ਤੇ ਉਸ ਤੋਂ ਬਾਅਦ ਇਹਨੂੰ ਖੋਲਣਾ ਨਹੀਂ ਆ, ਇਹ ਆਪਣੀ ਸਟੀਮ ਦੇ ਵਿੱਚ ਜਿਹੜੀ ਉਹ ਬਣ ਜੇਗੀ। ਤੇ ਮੰਮੀ ਮੱਖਣ ਕੱਢਣ ਡਏ ਹੋ?
ਹਾਂਜੀ।
ਲਓ ਜੀ, ਇੱਧਰ ਮੰਮੀ ਕੱਢਦੇ ਹੋਏ ਮੱਖਣ। ਆਏ ਹਾ ਹਾ ਹਾ, ਚਾਟੀ ਦੇ ਵਿੱਚ, ਨਿੱਕੀ ਜਿਹੀ ਚਾਟੀ ਦੇ ਵਿੱਚ ਮੱਖਣ ਕੱਢਦੇ ਹੋਏ ਮੰਮੀ ਆ।
ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਖਿਚੜੀ ਆਪਾਂ ਕਿੱਦਾਂ ਬਣਾਉਂਦੇ ਆ। ਇਹ ਖਿਚੜੀ ਜਿਹੜੀ ਨਾ ਦੂਜੀ ਖਿਚੜੀ ਨਾਲੋਂ ਥੋੜੀ ਜਿਹੀ ਹਟ ਕੇ ਆ। ਇਹਨੂੰ ਨਾ ਸ਼ਗਨਾਂ ਵਾਲੀ ਖਿਚੜੀ ਵੀ ਕਈ ਕਹਿੰਦੇ ਆ ਤੇ ਇਹ ਗਰਮੀ ਦੇ ਵਿੱਚ ਬਹੁਤ ਸਵਾਦ ਲੱਗਦੀ। ਵੈਸੇ ਤਾਂ ਉਹ ਵੀ ਖਿਚੜੀ ਬਹੁਤ ਵਧੀਆ ਹੁੰਦੀ ਆ, ਪਰ ਇਹ ਵਾਲੀ ਖਿਚੜੀ ਵੀ ਬਹੁਤ ਵਧੀਆ ਬਣਦੀ ਆ, ਸਾਡੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਕੜਾਹੀ ਮੈਂ ਰੱਖ ਦਿੱਤੀ ਆ। ਇਹ ਖਿਚੜੀ ਸਾਡੀ ਬਣੇਗੀ ਜੀ ਕੜਾਹੀ ਦੇ ਵਿੱਚ। ਸਿਰਫ ਆਪਾਂ ਦਾਲ ਨੂੰ ਸੀਟੀ ਮਰਵਾਉਣੀ ਆ ਤੇ ਬਾਕੀ ਇਹਨੂੰ ਜਿਹੜੀ ਆ ਸਾਰਾ ਕੜਾਹੀ ਦੇ ਵਿੱਚ ਬਣਾਉਣਾ ਹੈ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ। ਦੇਸੀ ਘਿਓ ਪਾਉਣ ਦੇ ਵਿੱਚ ਕੰਜੂਸੀ ਨਹੀਂ ਕਰਨੀ, ਇਹ ਖਾਣਾ ਚਾਹੀਦਾ ਆ ਔਰ ਵੈਸੇ ਵੀ ਜਿਹੜਾ ਆ ਨਾ ਇਹ ਵਧੀਆ ਹੁੰਦਾ ਹੈ ਆਪਣੀ ਸਿਹਤ ਵਾਸਤੇ। ਲਓ ਜੀ, ਦੇਸੀ ਘਿਓ ਆਪਾਂ ਪਾ ਦਿੱਤਾ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਹਿਲਾਂ ਅਦਰਕ ਲਸਣ ਤੇ ਫਿਰ ਇਹਨੂੰ ਕਰਾਂਗੇ ਪਿਆਜ਼ ਨੂੰ ਪਾ ਕੇ ਤੜਕਾ ਬਣਾਵਾਂਗੇ ਇਹਦਾ। ਘਿਓ ਆਪਣਾ ਹੋ ਗਿਆ ਮੈਲਟ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਜੀਰਾ। ਇਹ ਥੋੜਾ ਜਿਹਾ ਤਿੜ ਤਿੜ ਫਿੜ ਫਿੜ ਕਰਨ ਲੱਗ ਜਾਏ, ਜਦੋਂ ਤਿੜ ਤਿੜ ਫਿੜ ਫਿੜ ਹੋਣ ਲੱਗ ਪਈ ਹੈ ਇਹਦੀ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਅਦਰਕ ਤੇ ਲਸਣ। ਧੋ ਲਿਆ ਹੋਇਆ ਹੈ ਆਪਾਂ। ਖੁੱਲਾ ਅਦਰਕ ਲਸਣ ਇਹਦੇ ਵਿੱਚ ਪਾਉਣਾ ਹੈ, ਬਹੁਤ ਸਵਾਦ ਲੱਗਦੀ ਹੈ ਇਹ। ਲਓ ਜੀ, ਹੁਣ ਆਪਾਂ ਇਹਨੂੰ ਭੁੰਨਾਂਗੇ। ਇਹਦਾ ਕੱਚਾਪਨ ਜਿਹੜਾ ਖਤਮ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਐਡ ਕਰਾਂਗੇ ਜੀ ਪਿਆਜ਼। ਲਓ ਜੀ, ਪਿਆਜ਼ ਪਾ ਦਿੱਤਾ ਆ ਮੈਂ। ਤੇ ਜਦੋਂ ਪਿਆਜ਼ ਐਸ ਪੋਜੀਸ਼ਨ ਦੇ ਵਿੱਚ ਆ ਜੇ ਟਰਾਂਸਪੇਰੈਂਟ ਜਿਹਾ, ਤੇ ਤੁਸੀਂ ਜਿਹੜੇ ਆ ਨਾ ਚੌਲ, ਉਹ ਕਣੀਆਂ ਨਹੀਂ ਲੈਣੀਆਂ ਇਹਦੇ ਵਾਸਤੇ। ਚੌਲ ਤੁਸੀਂ ਲੈਣੇ ਆ ਲੰਬੇ, ਕੋਈ ਵੀ ਲੈ ਸਕਦੇ ਹੋ, ਬਾਸਮਤੀ ਦੇ ਜਿਹੜੇ ਵੀ ਤੁਸੀਂ ਬਣਾਉਂਦੇ ਹੋ, ਖਾਂਦੇ ਹੋ। ਉਹਨਾਂ ਨੂੰ ਕੀ ਕਰਨਾ ਆ, ਧੋ ਲੈਣਾ ਚੰਗੀ ਤਰ੍ਹਾਂ ਤੇ ਉਹਨਾਂ ਨੂੰ ਭਿਉਂ ਕੇ ਰੱਖ ਦੇਣਾ ਆ। ਤੇ ਇਹ ਬਣਦੀ ਆ ਜੀ ਕੜਾਹੀ ਦੇ ਵਿੱਚ। ਇਹ ਮੈਂ ਕੁੱਕਰ 'ਚ ਨਹੀਂ ਬਣਾਉਂਦੀ ਹੁੰਦੀ, ਆਪਾਂ ਇਹਨੂੰ ਬਣਾਉਂਦੇ ਆ ਕੜਾਹੀ ਦੇ ਵਿੱਚ। ਤੇ ਜਿਹੜੇ ਇਹ ਜਿੱਦਾਂ ਮੰਨ ਲਓ ਇੱਕ ਗਲਾਸ ਆਪਾਂ ਚੌਲ ਬਣਾਏ ਹਨਾ, ਤੇ ਇੱਕ ਗਲਾਸ ਨੂੰ ਆਪਾਂ ਪਾਉਂਦੇ ਆ ਦੋ ਗਲਾਸ ਪਾਣੀ। ਤੇ ਇਹ ਜਿਹੜੀ ਦਾਲ ਆਪਾਂ ਬੋਇਲ ਕੀਤੀ ਹੈ ਨਾ, ਇਹਦੇ ਵਿੱਚ ਵੀ ਪਾਣੀ ਆ, ਤੇ ਇਹ ਵਾਲਾ ਪਾਣੀ ਆਪਾਂ ਵੇਸਟ ਨਹੀਂ ਕਰਨਾ, ਇਹ ਵਾਲਾ ਪਾਣੀ ਵੀ ਆਪਾਂ ਇਹਦੇ ਵਿੱਚ ਐਡ ਕਰਨਾ ਆ। ਇਸ ਕਰਕੇ ਪਾਣੀ ਦੀ ਮੈਜ਼ਰਮੈਂਟ ਦਾ ਅੰਦਾਜ਼ਾ ਲਾ ਲਿਓ ਤਾਂ ਕਿ ਕੋਈ ਪ੍ਰੋਬਲਮ ਨਾ ਆਵੇ। ਜੇ ਇੱਕ ਗਲਾਸ ਬਣਾ ਰਹੇ ਹੋ ਤੇ ਦੋ ਗਲਾਸ ਪਾਣੀ, ਜਿਹੜਾ ਤੁਸੀਂ ਇੱਕ ਗਲਾਸ ਮੰਨ ਲਓ ਇਹਦੇ ਵਿੱਚੋਂ ਨਿਕਲ ਆਇਆ, ਇਹ ਵਾਲਾ ਇਹਦੇ ਵਿੱਚ ਪਾ ਦਿੱਤਾ ਤੇ ਇੱਕ ਗਲਾਸ ਬਾਹਰੋਂ ਤੁਸੀਂ ਪਾ ਲੈਣਾ ਆ। ਤੇ ਚਲੋ ਜੀ, ਤੜਕਾ ਬਣਾ ਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ। ਤੜਕਾ ਸਾਡਾ ਜਿਹੜਾ ਬਣ ਚੁੱਕਾ ਹੈ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਪਾਣੀ ਹੈ ਨਾ ਉਹ ਐਡ ਕਰਾਂਗੇ। ਲਓ ਜੀ, ਤੇ ਇੱਧਰ ਮੰਮੀ ਨੇ ਜਿਹੜਾ ਕੁੱਕਰ ਖੋਲ ਦਿੱਤਾ ਆ ਤੇ ਲਓ ਜੀ, ਦਾਲ ਵੀ ਆਪਾਂ ਇਹਦੇ ਵਿੱਚ ਕਰ ਦਾਂਗੇ ਐਡ।
ਇਹ ਹੈਗੀ ਆ ਛੋਲਿਆਂ ਦੀ ਦਾਲ। ਠਹਿਰ ਲੱਗਾ ਨਹੀਂ ਆਪਾਂ ਕੁਛ ਰਹਿਣ ਦੇਣਾ। ਆ ਲਓ ਜੀ, ਇਹ ਦੇਖੋ ਦਾਲ, ਪਿਆਜ਼, ਅਦਰਕ, ਲਸਣ, ਜੀਰਾ, ਪਾਣੀ ਆਪਾਂ ਪਾ ਦਿੱਤਾ ਤੇ ਹੁਣ ਇਹਦੇ ਵਿੱਚ ਮੰਮੀ ਪਾਓ ਲੂਣ ਤੁਸੀਂ। ਇਹਦੇ ਵਿੱਚ ਕੋਈ ਹਲਦੀ, ਕੋਈ ਮਿਰਚ, ਟਮਾਟਰ ਕੁਛ ਨਹੀਂ ਪੈਂਦਾ, ਸਿਰਫ ਦੇਸੀ ਘਿਓ ਦਾ ਤੜਕਾ ਤੇ ਸਾਡੀ ਖਿਚੜੀ ਬਹੁਤ ਸਵਾਦ ਬਣ ਕੇ ਜਿਹੜੀ ਉਹ ਰੈਡੀ ਹੁੰਦੀ ਆ। ਨਮਕ ਤੁਸੀਂ ਆਪਣੇ, ਹਾਂ ਇਹ ਆਪਾਂ ਪਾ ਰਹੇ ਗਰਮ ਮਸਾਲਾ ਮੰਮੀ ਨੇ ਪਾ ਦਿੱਤਾ ਤੇ ਆਪਾਂ ਇਹਦੇ ਵਿੱਚ ਨਾ ਨਮਕ ਜਿਹੜਾ ਤੁਸੀਂ ਆਪਣੇ ਸਵਾਦ ਅਨੁਸਾਰ ਪਾਇਓ। ਨਮਕ ਪਾਓ ਮੰਮੀ, ਨਮਕ ਆਪਣੇ ਸਵਾਦ ਅਨੁਸਾਰ ਪਾਇਓ। ਅਸੀਂ ਤਾਂ ਨਮਕ ਘੱਟ ਖਾਂਦੇ ਹਾਂ ਤੇ ਅਸੀਂ ਨਮਕ ਜਿਹੜਾ ਉਹ ਘੱਟ ਹੀ ਪਾਉਂਦੇ ਹੁੰਦੇ ਹਾਂ। ਬਾਕੀ ਦਹੀਂ ਦੇ ਨਾਲ ਇਹਨੂੰ ਖਾਓ, ਮੱਖਣ ਪਾ ਕੇ ਖਾਓ, ਨਾਲ ਅੰਬ ਦਾ ਅਚਾਰ ਮੈਂ ਲੈਂਦੀ ਹੁੰਦੀ ਹਾਂ ਤੇ ਨਾਲ ਮੈਂ ਕੱਟਦੀ ਹੁੰਦੀ ਹਾਂ ਕੱਚਾ ਪਿਆਜ਼ ਤੇ ਆਹ ਹਾ ਮਜ਼ਾ ਆ ਜਾਂਦਾ ਹੈ ਨਾ ਮੰਮੀ। ਤੇ ਇਹ ਲਓ ਜੀ, ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਪਾਉਣਾ ਆ ਜੀ, ਮੇਰੇ ਹਿਸਾਬ ਨਾਲ ਨਾ ਪਾਇਓ ਨਮਕ। ਤੇ ਹੁਣ ਕੀ ਕਰਨਾ ਹੈ ਆਪਾਂ, ਜੀਰਾ ਇੱਕ ਤੇ ਆਪਾਂ ਪਹਿਲਾਂ ਭੁੰਨ ਲਿਆ ਸੀ ਤੜਕੇ ਦੇ ਵਿੱਚ, ਮੰਮੀ ਥੋੜ੍ਹਾ ਜੀਰਾ ਪਾ ਦਿਓ ਹੋਰ। ਤੇ ਥੋੜ੍ਹਾ ਜਿਹਾ ਜੀਰਾ ਜਿਹੜਾ ਜਦੋਂ ਪਾਣੀ ਜਿਹੜਾ ਨਾ ਆਪਾਂ ਹੁਣ ਪਾਇਆ ਵਾ ਤੇ ਆਪਾਂ ਇਹਦੇ ਉੱਪਰ ਪਾ ਦਾਂਗੇ। ਲਓ ਜੀ, ਤੇ ਚੌਲ ਆਪਾਂ ਧੋ ਕੇ ਭਿਉਂਕ ਦਿੱਤੇ ਨੇ ਤੇ ਇਹਨੂੰ ਹੁਣ ਢੱਕ ਦਾਂਗੇ ਇੱਕ ਬੋਇਲ ਆਉਣ ਤੱਕ। ਜਦੋਂ ਇੱਕ ਬੋਇਲ ਆ ਜਾਏਗਾ ਤੇ ਫਿਰ ਆਪਾਂ ਇਹਦੇ ਵਿੱਚ ਚੌਲ ਪਾਵਾਂਗੇ। ਬਾਕੀ ਜਿਹੜਾ ਸਾਰਾ ਪ੍ਰੋਸੈਸ ਹੈਗਾ ਸੇਮ ਹੀ ਆ। ਹਾਂ ਅੱਛਾ, ਬਾਕੀ ਜਿਹੜਾ ਸਾਰਾ ਪ੍ਰੋਸੈਸ ਹੈਗਾ ਨਾ ਸੇਮ ਹੀ ਚੌਲਾਂ ਵਾਂਗੂ ਹੀ ਆ, ਪਰ ਇਹ ਬਹੁਤ ਹੀ ਸੱਚੀ ਸਵਾਦ ਬਣਦੀ ਆ ਤੇ ਹੈਲਦੀ ਵੀ ਹੁੰਦੀ ਆ। ਤੇ ਅੱਜ ਨਾਲ ਬਣਾ ਰਹੇ ਆ ਅਸੀਂ ਸ਼ਿਮਲਾ ਮਿਰਚਾਂ, ਕਿਉਂਕਿ ਸਬਜ਼ੀ ਤਾਂ ਬਹੁਤ ਜ਼ਰੂਰੀ ਆ ਨਾਲ। ਉਹਦੇ ਲਈ ਮੈਂ ਕੱਟਾਂਗੀ ਅਦਰਕ, ਪਿਆਜ਼ ਤੇ ਲਸਣ। ਤੇ ਇੱਧਰ ਗੈਸ ਤੁਸੀਂ ਹਾਲੇ ਤੇਜ਼ ਹੀ ਰੱਖਣੀ ਆ। ਇੱਕ ਬੋਇਲ ਆਏਗਾ ਜਦੋਂ, ਫਿਰ ਇਹਦੇ ਵਿੱਚ ਆਪਾਂ ਜਿਹੜੇ ਆ ਚੌਲ ਧੋ ਕੇ ਪਾ ਦਾਂਗੇ। ਮੈਂ ਆਪਣੇ ਲਈ ਕੱਟ ਲਿਆ ਹਦਵਾਣਾ ਤੇ ਖਰਬੂਜਾ, ਦੋਵੇਂ ਮੇਲਣ ਮੇਲਣ ਇਕੱਠੇ ਕਰ ਲਏ। ਪਰ ਨਾ ਹੁਣ ਖਰਬੂਜਿਆਂ ਦਾ ਨਾ ਉਹ ਮਜ਼ਾ ਜਿਹਾ ਨਹੀਂ ਰਹਿ ਗਿਆ ਖਾਣ ਦਾ, ਪਾਣੀ ਆ ਗਿਆ ਉਹਨਾਂ ਦੇ ਵਿੱਚ ਨਾ, ਹੁਣ ਹਲਕੀ ਜਿਹੀ ਬਰਸਾਤ ਨਾਲ ਹੀ ਖਰਾਬ ਹੋ ਗਿਆ। ਤੇ ਲਓ ਜੀ, ਬੋਇਲਡ ਆ ਗਿਆ ਪਾਣੀ ਨੂੰ। ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਗੈਸ ਘੱਟ ਕਰਾਂਗੇ ਤੇ ਮੰਮੀ ਪਾਉਣ ਲੱਗੇ ਨੇ ਇਹਦੇ ਵਿੱਚ ਹੁਣ ਚੌਲ। ਲਓ ਮੰਮੀ ਪਾਓ ਚੌਲਾਂ ਨੂੰ। ਇਹਦੇ ਵਿੱਚ ਆਪਾਂ ਚੌਲ ਪਾ ਕੇ ਲਓ ਜੀ, ਦਾਣਾ ਆਪਾਂ ਕੋਈ ਨਹੀਂ ਛੱਡਣਾ, ਸਾਰੇ ਆਪਾਂ ਪਤੀਲੇ ਨਾਲੋਂ ਲਾਹ ਲੂ ਕੇ ਤੇ ਕੜਾਹੀ ਦੇ ਵਿੱਚ ਸੁੱਟ ਦੇਣੇ ਨੇ ਚੌਲ।
ਕੜਾਈ ਵੀ ਸੁੱਖ ਨਾਲ ਸਾਡੀ ਬਹੁਤ ਵੱਡੀ ਆ। ਹੈ ਮੰਮੀ, ਕੜਾਈ ਵੀ ਮੈਂ ਸੁੱਖ ਨਾਲ ਸਾਡੀ ਬਹੁਤ ਵੱਡੀ।
ਪਰਿਵਾਰ ਦੇ ਵਿੱਚ ਤੇ ਫਿਰ ਖੁੱਲੀ ਚੀਜ਼ ਬਣ ਜਾਂਦੀ ਹੈ।
ਹਾਂ, ਨਾਲੇ ਸਿਮਰਨ ਬਹੁਤ ਖੁਸ਼ ਹੋ ਕੇ ਖਾਂਦਾ। ਐ ਲਓ ਜੀ, ਵੱਜ ਗਿਆ ਜੀ ਇਹਦੇ ਵਿੱਚ ਕੜਛਾ। ਤੇ ਹੁਣ ਆਪਾਂ ਗੈਸ ਹਾਲੇ ਥੋੜਾ ਜਿਹਾ ਕਰ ਦਾਂਗੇ ਘੱਟ, ਸਿਮ ਕਰ ਦਾਂਗੇ ਗੈਸ।
ਘੱਟ ਕਰ ਦਿਓ।
ਬਹੁਤ ਜ਼ਿਆਦਾ ਤੇ ਘੱਟ ਨਹੀਂ ਕਰਨਾ, ਨਾਰਮਲ ਜਿਹਾ ਰੱਖਣਾ ਹੈ। ਤੇ ਇਹਨਾਂ ਨੂੰ ਨਾ ਢੱਕਣਾ ਨਹੀਂ ਹੈਗਾ ਤਾਂ ਕਿ ਪਾਣੀ ਬਾਹਰ ਨਾ ਆ ਜਾਏ। ਇਹਨਾਂ ਨੂੰ ਹਲਕਾ ਜਿਹਾ ਨੰਗਾ ਕਰਕੇ ਤੇ ਆਪਾਂ ਗੈਸ ਘੱਟ ਕਰ ਦਾਂਗੇ। ਫਿਰ ਜਦੋਂ ਇਹ ਬਣਦੇ ਆ ਤੇ ਮੈਂ ਤੁਹਾਨੂੰ ਉਹਨਾਂ ਦੀ ਸ਼ਕਲ ਦਿਖਾਉਂਗੀ ਕਿ ਕਿੱਦਾਂ ਦੇ ਬਣੇ ਆ। ਇਹ ਸੱਚੀ ਬਹੁਤ ਸਵਾਦ ਬਣਦੇ ਆ ਤੇ ਬਹੁਤ ਵਧੀਆ ਲੱਗਦੇ ਆ ਗਰਮੀਆਂ ਦੇ ਵਿੱਚ ਸਪੈਸ਼ਲੀ ਖਾਣੇ। ਨਾਲ ਤੁਹਾਨੂੰ ਮੈਂ ਦੱਸਿਆ ਅਚਾਰ, ਨਾਲ ਪਿਆਜ਼, ਨਾਲ ਮੱਖਣ ਤੇ ਨਾਲ ਜੇ ਤੁਹਾਡਾ ਦਿਲ ਕਰਦਾ ਤੇ ਦਹੀਂ ਤੁਸੀਂ ਲੈ ਸਕਦੇ ਹੋ। ਹਾਂ, ਇਸ ਸਟੇਜ ਤੇ ਨਾ ਇੱਕ ਵਾਰੀ ਤੁਸੀਂ ਨਮਕ ਜ਼ਰੂਰ ਚੈੱਕ ਕਰ ਲਿਓ। ਆਹ ਸਹਿਜ ਆ ਗਿਆ, ਚਮਚ ਦੇ ਨਾਲ ਨਮਕ ਜ਼ਰੂਰ ਚੈੱਕ ਕਰ ਲਿਓ ਤੁਸੀਂ। ਨਮਕ ਬਹੁਤ ਵਧੀਆ, ਸਾਡੇ ਹਿਸਾਬ ਦਾ ਨਮਕ ਆ ਪ੍ਰੋਪਰ।
ਚਲੋ।
ਲਓ ਜੀ, ਇਹਨੂੰ ਆਪਾਂ ਕਰ ਦਾਂਗੇ ਕਵਰ, ਪ੍ਰੋਪਰ ਨਹੀਂ ਕਰਨਾ। ਤੇ good morning darling.
Good morning.
ਹੂੰ ਉੱਠ ਗਏ ਹੋ? ਗੁੱਡ ਮਾਰਨਿੰਗ ਹੋ ਗਈ ਤੁਹਾਡੀ? ਹੂੰ ਤੁਸੀਂ ਕੀ ਖਾਣਾ ਹੈ ਅੱਜ? ਰਾਈਸ, ਦਾਲ ਵਾਲੀ ਖਿਚੜੀ, ਕੀ ਖਾਣਾ ਮੇਰੇ ਬੱਚੇ ਨੇ ਅੱਜ? ਹੂੰ ਉਦਾਸ ਜੀ ਕਿਉਂ ਅੱਜ?
ਉੱਠਿਆ ਵਾ ਹੁਣੇ ਹੀ।
ਉੱਠਿਆ ਨਹੀਂ, ਉਦਾਸ ਉਦਾਸ ਕਿਉਂ ਆ? ਹੈਂ? ਇੱਧਰ ਆਪਾਂ ਰਾਤ ਨੂੰ ਜਿਹੜੀਆਂ ਭਿੰਡੀਆਂ ਬਣਾਈਆਂ ਸੀ ਆਪਣੇ ਘਰ ਦੀਆਂ ਲੱਥੀਆਂ ਹੋਈਆਂ, ਉਹ ਦੇਖੋ। ਪਰ ਇੱਕ ਗੱਲ ਆ ਵੈਸੇ, ਆਪਣੇ ਘਰ ਦੀ ਜਿਹੜੀ ਸਬਜ਼ੀ ਲੱਥਦੀ ਹੈ ਨਾ, ਉਹਦਾ ਖਾਣ ਦਾ ਸਵਾਦ ਵੱਖਰਾ ਹੀ ਹੁੰਦਾ ਆ। ਉਹਦੇ ਵਿੱਚ ਕੋਈ ਦਵਾਈ, ਕੋਈ ਮਿਲਾਵਟ ਨਹੀਂ ਹੁੰਦੀ, ਉਹ ਬਹੁਤ ਸਵਾਦ ਬਣਦੀ ਆ। ਤੇ ਐ ਲਓ ਜੀ, ਹੁਣ ਆਪਾਂ ਇਹਨੂੰ ਕਰਦੇ ਆ ਇੰਜੋਏ ਬੈਠ ਕੇ। ਲਓ ਜੀ, ਹੁਣ ਚੈੱਕ ਕਰੋ ਤੁਸੀਂ ਇੱਧਰ, ਵਾਓ, ਬਹੁਤ ਸੋਹਣੀ ਸਮੈਲ। ਇੱਕ ਵਾਰੀ ਮੈਂ ਵਿੱਚ ਕੜਛੀ ਮਾਰ ਕੇ ਹਿਲਾ ਦਿੱਤਾ ਏ। ਗੈਸ ਆਪਾਂ ਹੁਣ ਬਿਲਕੁਲ ਸਿਮ ਕਰ ਦੇਣੀ ਆ ਤੇ ਇਹਨੂੰ ਹੁਣ ਪ੍ਰੋਪਰ ਢੱਕ ਦੇਣਾ ਆ। ਹੁਣ ਇਹਨੂੰ ਉਦੋਂ ਹੀ ਖੋਲਾਂਗੇ ਜਦੋਂ ਇਹ ਪ੍ਰੋਪਰ ਬਣ ਜੂਗੀ, ਪੂਰੀ ਤਰ੍ਹਾਂ ਬਣੀ ਹੋਊਗੀ। ਫਿਰ ਮੈਂ ਤੁਹਾਨੂੰ ਦਿਖਾਉਂਗੀ ਇਹ ਕਿੱਦਾਂ ਖਿਲੀ ਖਿਲੀ ਤੇ ਕਿੰਨੀ ਸਵਾਦ ਤੇ ਕਿੰਨੀ ਸੋਹਣੀ ਖਿਚੜੀ ਬਣਦੀ ਆ। ਇੱਧਰ ਵੀ ਦੇਖ ਲਈਏ। ਵਾਓ, ਦੇਖੋ ਜੀ, ਚੈੱਕ ਕਰੋ।
ਲਓ, ਕਿੰਨੇ ਵਧੀਆ ਚੌਲ, ਖਿਚੜੀ ਦਾਲ ਵਾਲੀ ਖਿੜੀ ਖਿੜੀ ਬਣੀ ਆ। ਗੈਸ ਕਰ ਦਾਂਗੇ ਜੀ ਆਪਾਂ ਬੰਦ ਤੇ ਇਹਨਾਂ ਨੂੰ ਆਪਾਂ ਨਾ ਪੰਜ ਸੱਤ ਮਿੰਟ ਲਈ ਢੱਕ ਕੇ ਰੱਖ ਦਾਂਗੇ। ਜਦੋਂ ਨਾ ਇਸ ਪੋਜੀਸ਼ਨ ਤੇ ਆ ਗਏ, ਮੈਨੂੰ ਦਿਖਾਉਣਾ ਨਾ ਯਾਦ ਨਹੀਂ ਰਿਹਾ, ਇੱਕ ਚਮਚ ਮੱਖਣ ਦਾ ਇਹਦੇ ਵਿੱਚ ਸੁੱਟ ਦਿਆ ਕਰੋ। ਸੁੱਟ ਦਿੱਤਾ ਸੀ ਨਾ? ਹਾਂ, ਮੰਮੀ ਨੇ ਸੁੱਟ ਦਿੱਤਾ ਸੀ ਮੱਖਣ ਤੇ ਮੈਨੂੰ ਦਿਖਾਉਣਾ ਯਾਦ ਨਹੀਂ ਰਿਹਾ, ਮੈਂ ਕੱਪੜੇ ਧੋਣ ਚਲੇ ਗਈ ਸੀ। ਤੇ ਹੁਣ ਆਪਾਂ ਇਹਨਾਂ ਨੂੰ ਪੰਜ ਸੱਤ ਮਿੰਟ ਲਈ ਢੱਕ ਦਾਂਗੇ, ਫਿਰ ਆਪਾਂ ਇਹਨਾਂ ਨੂੰ ਗਰਮ ਗਰਮ ਖਾਵਾਂਗੇ।